ਸਰ, ਕੀ ਨਾਮ ਆਪਣਾ ਜੀ?
ਹੈਂ?
ਕੀ ਨਾਮ ਕੀ ਆਪਣਾ ਜੀ?
ਮੇਰਾ ਨਰਿੰਦਰ ਕੁਮਾਰ ਹੈ।
ਸਰ, ਮਾਮਲਾ ਕੀ ਹੈ ਜਿਹੜਾ ਤੁਸੀਂ ਚੋਰ ਫੜਿਆ ਜੀ?
ਇਹ ਇਹਨੇ ਚੋਰ ਦਾ ਨਾਂ ਨਹੀਂ ਦੱਸਿਆ ਸਾਨੂੰ ਹਲੇ।
ਠੀਕ ਹੈ ਜੀ।
ਇਹਨੇ ਚੋਰ ਨੇ ਨਾਂ ਦੱਸਿਆ। ਇਹ ਚੋਰ ਨੂੰ ਰੰਗੇ ਹੱਥੋਂ ਫੜਿਆ। ਇਹ ਪੌੜੀਆਂ ਚੜ੍ਹ ਕੇ ਉੱਤੋਂ ਕੰਪਰੈਸ਼ਰ ਸਾਡਾ ਲਾਹ ਰਿਹਾ ਸੀ। ਸਾਰੀਆਂ ਤਾਰਾਂ ਤੂਰਾਂ ਵੇਖੋ, ਸਭ ਕਾਜੂ ਕੁਜੂ ਇਹਦੇ ਕੋਲ ਮੌਜੂਦ ਹੋਏ ਨੇ ਸਾਰੇ ਫੜ ਕੇ। ਫਿਰ ਜਦੋਂ ਅਸੀਂ ਉਹਨਾਂ ਕੇ ਪੁੱਛਿਆ, ਕਹਿਣਾ ਮੈਂ ਠੇਕੇਦਾਰ ਦਾ ਬੰਦਾ, ਮੈਨੂੰ ਕੁਝ ਨਾ ਕਹੋ। ਅਸੀਂ ਕਿਹਾ ਠੇਕੇਦਾਰ ਨੂੰ ਕਰਦੇ ਫੋਨ ਵੀ ਤੂੰ ਬੰਦਾ ਭੇਜਿਆ ਸਵੇਰੇ, ਫੋਨ ਨਹੀਂ ਕਰਦਾ। ਅਸੀਂ ਫਿਰ ਇਹਨੂੰ ਉੱਤੇ ਲੈ ਗਏ। ਉੱਤੇ ਜਾ ਕੇ ਸਾਰੇ ਕੰਪਰੈਸ਼ਰ, ਤਾਰਾਂ ਤੂਰਾਂ ਸਭ ਤਾਂਬੇ ਤਾਰਾਂ ਦੀ ਗਾਂਹ ਤੱਕ ਜਾਂਦੀਆਂ, ਸਾਰੀਆਂ ਇਹਨੇ ਭੰਨੀਆਂ ਹੋਈਆਂ। ਗੈਸ ਸਾਰੀ ਚੂੰ ਕਰਕੇ ਨਿਕਲੀ।
ਕੋਈ ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ ਜੀ?
ਹਾਲੇ ਪੁਲਿਸ ਨੂੰ ਨਹੀਂ ਕੀਤੀ ਹੈਗੀ।
ਠੀਕ। ਕੋਈ ਸੀਸੀਟੀਵੀ ਕੋਈ ਸੀਸੀਟੀਵੀ ਕੈਮਰੇ ਦੀ ਹੈਗੀ ਫੁਟੇਜ ਸੀ?
ਹਾਂਜੀ।
ਸੀਸੀਟੀਵੀ ਕੈਮਰੇ ਦੀ ਹੈ ਫੋਟੋ ਕੋਈ ਫੁਟੇਜ?
ਉਹ ਨਹੀਂ ਸੀਡੀ ਉੱਤੇ ਨਹੀਂ ਜਾਂਦਾ ਪਿਆ ਹੈਗਾ। ਇਹ ਤੁਹਾਨੂੰ ਦੱਸਿਆ, ਸਾਡੀ ਟੀਵੀ ਥੱਲੇ ਚੱਲਦੀ ਪਈ ਹੈਗੀਆਂ ਸਾਰੀਆਂ। ਪੰਜ ਕੈਮਰੇ ਲੱਗੇ ਸਾਡੀ ਦੁਕਾਨ 'ਚ, ਇੱਧਰ ਦੀ ਸਾਈਡ ਨਹੀਂ ਦੇ ਰਿਹਾ ਹਾਲੇ।
ਇਹ ਕਿੰਨੇ ਵਜੇ ਦਾ ਟਾਈਮ ਸੀ ਜਿਹੜਾ ਚੋਰੀ ਦਾ ਇਲਜ਼ਾਮ ਦਿੱਤਾ ਜੀ?
ਚੋਰੀ ਦਾ ਟਾਈਮ ਕੋਈ ਸਾਢੇ ਸੱਤ ਵਜੇ ਦਾ।
ਸਰ, ਕੀ ਨਾਮ ਆਪਣਾ ਜੀ?
ਰਜੇਸ਼ ਨਿੰਦੀ, ਸਟਾਫ ਕੈਂਪ ਸੀ ਜੀ।
ਸਰ, ਜਿਹੜਾ ਫਿਰੋਜ਼ਪੁਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਚੋਰਾਂ ਵੱਲੋਂ।
ਫਿਰੋਜ਼ਪੁਰ ਦੇ ਹਾਲਾਤ ਤਾਂ ਦਿਨੋਂ ਦਿਨ ਇੰਨੇ ਕੁ ਮਾੜੇ ਹੋ ਗਏ ਨੇ, ਜਿੰਨੀ ਕੁ ਚੋਰੀ ਵੱਧ ਗਈ ਹੈ ਕਿ ਪੁਲਿਸ ਪ੍ਰਸ਼ਾਸਨ ਤੋਂ ਕੰਮ ਬਾਹਰ ਹੋਇਆ ਪਿਆ ਜੀ। ਬੰਦਾ ਫੜਾ ਉਸੇ ਟਾਈਮ ਬੰਦਾ ਛੱਡਿਆ ਜਾਂਦਾ। ਇਹ ਜੋ ਕਰਦੇ ਪਏ ਲੋਕ, ਇਹਨਾਂ ਨੇ ਆਪ ਹੀ ਫੜਿਆ। ਪੁਲਿਸ ਨੂੰ ਤਾਂ ਜਿੰਨਾ ਮਰਜ਼ੀ ਕਹਿ ਲਓ, ਪੁਲਿਸ ਤੇ ਕੋਈ ਕੰਮ ਬਾਹਰ ਹੈ। ਇਹ ਜੋ ਆਪ ਕਰ ਲੋ ਕਰ ਲੋ, ਪੁਲਿਸ ਨਹੀਂ ਕੰਮ ਕਰਦੀ। ਜੋ ਸ਼ਹਿਰ ਦੇ ਦਿਨੋਂ ਦਿਨ ਵਾਰਦਾਤਾਂ ਵੱਧ ਰਹੀਆਂ ਨੇ, ਇੰਨੀ ਕੁ ਚੋਰੀ ਫਾਲਤੂ ਦੇ ਵਿੱਚ ਇੰਨੀ ਕੁ ਚੋਰੀ ਵੱਧ ਗਈ ਹੈ ਨਾ, ਪੁੱਛੋ ਹੀ ਨਾ ਤੁਸੀਂ, ਇੰਨਾ ਬੁਰਾ ਹਾਲ ਹੋ ਗਿਆ।
ਹੈਂ? ਇਹਨੂੰ ਕਿਹਾ ਹੈ, ਕੋ ਕਹਿੰਦਾ ਮੈਨੂੰ ਬਾਬੇ ਖੇਤਬਾ ਸੌ ਮੇਰੇ ਕੇ ਕੋਨੇ ਹੈਗਾ। ਮੈਂ ਕਿਹਾ ਤੂੰ ਐਡੇ ਗੁਰੂਆਂ ਦੇ ਸਹੁੰ ਖਾਨਾ ਦੱਲਿਆ।
ਸਰ, ਕੀ ਨਾਮ ਆਪਣਾ ਜੀ?
ਸਰ, ਮੈਨੂੰ ਨਾ ਸੱਤ ਸਾਢੇ ਸੱਤ ਵਜੇ ਫੋਨ ਆਇਆ, ਸਾਹਮਣੇ ਸਾਡੇ ਗੁਆਂਢੀ ਹੈਗਾ ਰਜੇਸ਼ ਹੈਗਾ, ਉਹਦਾ ਫੋਨ ਆਇਆ ਮੈਨੂੰ ਵੀ ਤੁਹਾਡੀ ਛੱਤ ਤੇ ਚੋਰ ਚੜਿਆ ਆ। ਅਸੀਂ ਉਸੇ ਟਾਈਮ ਹੀ ਸਾਰੇ ਫਟਾਫਟ ਦੁਕਾਨ ਤੇ ਆਏ ਇੱਥੇ ਅਸੀਂ, ਤੇ ਆ ਕੇ ਉਹਨਾਂ ਨੇ ਫੜਿਆ ਹੋਇਆ ਸੀ ਇਹਨੂੰ। ਤੇ ਇਹ ਕਹਿੰਦਾ ਮੈਂ ਠੇਕੇਦਾਰ ਦਾ ਬੰਦਾ, ਕਹਿੰਦਾ ਆਹ ਸਮਾਨ
ਆਹ ਵੇਖੋ, ਆਹ ਸਮਾਨ ਫੜਿਆ ਤੇ ਕਾਚੂ ਨਿਕਲੇ ਜਾ ਵੇਖੋ।
ਆਹ ਸਾਡਾ ਸਾਰਾ ਸਮਾਨ,
ਆ ਆਹ ਵੇਖੋ ਪੇਚ ਕੱਸ ਆ, ਇਹਦੇ ਚ ਵੀ ਕਾਚੂ ਆ। ਆਹ ਵੇਖੋ,
ਆਹ ਚਾਬੀ ਚੂਬੀ ਪਤਾ ਨਹੀਂ ਕਿੰਦੀ ਲਈ ਫਿਰਦਾ ਵੇਖੋ।
ਆਹ ਵੇਖੋ ਇੱਧਰ ਕਾਚੂ ਪਲਾਸ।
ਸਰ, ਕੋਈ ਚੋਰੀ ਚੋਰੀ ਵੀ ਕੋਈ ਕੀ ਚੋਰੀ ਦਾ ਕੀ ਪਤਾ ਲੱਗਾ, ਕੁਛ ਚੋਰੀ ਕੀਤਾ ਵਾ ਜੀ?
ਆਹ ਨਹੀਂ ਚੋਰੀ ਹੋਇਆ ਸੀ ਤੇ ਲਾ ਕੇ ਚੱਲਾ ਸੀਗਾ, ਰੰਗੇ ਦੀ ਫੜ ਲਿਆ, ਬਚਾਅ ਹੋ ਗਿਆ।
ਆਹ ਵੇਖੋ, ਆਹ ਤਾਰਾਂ ਠਾਰੀਆਂ ਹੋਈਆਂ ਸਾਰੀਆਂ।